ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਥੋੜੀ ਜਿਹੀ ਇੱਕ ਇੰਪੋਰਟੈਂਟ ਜਾਣਕਾਰੀ ਜਿਹੜੀ ਹੈਗੀ ਆ, ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਆ ਕਿ ਇੱਕ ਆਪਾਂ ਆਮ ਤੌਰ ਤੇ ਖਬਰਾਂ ਦੇ ਵਿੱਚ ਜਾਂ ਅਖਬਾਰਾਂ ਦੇ ਵਿੱਚ ਪੜ੍ਹਦੇ ਕਿ ਫਲਾਨੀ ਤੀਵੀਂ ਨੇ ਆਪਦਾ ਬੰਦਾ ਮਾਰਤਾ ਜਾਇਦਾਦ ਲਈ, ਜਾਂ ਫਲਾਨੇ ਪੁੱਤ ਨੇ ਆਪਣਾ ਪਿਓ ਮਾਰਤਾ ਜਾਇਦਾਦ ਲਈ, ਜਾਂ ਭਰਾ ਮਾਰਤਾ ਜਾਇਦਾਦ ਲਈ। ਕੋਈ ਵੀ ਰਿਸ਼ਤੇਦਾਰੀ 'ਚ ਕੋਈ ਕਤਲ ਹੁੰਦਾ ਇਸ ਤਰ੍ਹਾਂ ਦਾ ਕਿ ਜਿਹਦੇ ਵਿੱਚ ਇਹ ਮਨਸਾ ਹੁੰਦੀ ਕਿ ਇਹਨੂੰ ਮੈਂ ਮਾਰ ਦੂੰਗਾ ਜੀ, ਉਹਦੀ ਜਾਇਦਾਦ ਜਿਹੜੀ ਹੈਗੀ ਮੈਨੂੰ ਮਿਲ ਜੂਗੀ, ਜਾਂ ਉਹਦਾ ਘਰ ਆ ਜਾਏਗਾ, ਜਾਂ ਉਹਦੀ ਪ੍ਰਾਪਰਟੀ ਹੈਗੀ, ਜਾਂ ਉਹਦੀ ਪੈਲੀ ਹੈਗੀ, ਜ਼ਮੀਨ ਹੈਗੀ, ਉਹ ਮੈਨੂੰ ਮਿਲ ਜੂਗੀ। ਪਰ ਇਹਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਚਲੋ, ਉਸ ਬੰਦੇ ਤੇ ਪਰਚਾ ਵੀ ਹੁੰਦਾ, ਕਤਲ ਕੇਸ ਵੀ ਚੱਲਦਾ, ਸਭ ਕੁਝ ਚੱਲਦਾ, ਅਦਾਲਤਾਂ ਦੇ ਵਿੱਚ ਵੀ ਉਹ ਬੰਦਾ ਭੁਗਤਦਾ ਹੈ, ਗਵਾਹ ਵੀ ਭੁਗਤਦੇ। ਜਦੋਂ ਇਹ ਚੀਜ਼ ਸਾਬਤ ਹੋ ਜਾਂਦੀ ਕਿ ਵਾਕਈ ਉਹਨੇ ਜਿਹੜਾ ਕਤਲ ਹੈਗਾ, ਆਪਦੀ ਜਿਹੜੀ ਉਹਦੀ ਪ੍ਰਾਪਰਟੀ ਆ, ਜਿਹਨੂੰ ਕਤਲ ਕੀਤਾ ਉਹਦੀ ਪ੍ਰਾਪਰਟੀ ਲੈਣ ਵਾਸਤੇ ਕੀਤਾ ਸੀ, ਜਾਂ ਉਹਦਾ ਘਰ ਹਥਿਆਉਣ ਲਈ ਕੀਤਾ ਸੀ, ਜਾਂ ਉਹਦੀ ਜ਼ਮੀਨ ਪ੍ਰਾਪਰਟੀ ਖੋਹਣ ਲਈ ਕੀਤਾ ਸੀ, ਤਾਂ ਭਾਰਤੀ ਸਕਸੈਸ਼ਨ ਐਕਟ ਦੇ ਵਿੱਚ ਇਹ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਜਿਹੜੇ ਬੰਦੇ ਨੇ ਪ੍ਰਾਪਰਟੀ ਲਈ ਕਿਸੇ ਬੰਦੇ ਦਾ ਕਤਲ ਕੀਤਾ, ਜਾਂ ਉਹਦੀ ਭੈਣ ਦਾ ਕੀਤਾ, ਭਰਾ ਦਾ ਕੀਤਾ, ਪਿਓ ਦਾ ਕੀਤਾ, ਜਾਂ ਜਨਾਨੀ ਨੇ ਆਪਦੇ ਬੰਦੇ ਦਾ ਕੀਤਾ, ਤਾਂ ਉਹ ਪ੍ਰਾਪਰਟੀ ਦੀ ਹੱਕਦਾਰ ਨਹੀਂ ਹੋਊਗੀ, ਨਾ ਹੀ ਬੰਦਾ ਹੋਊ, ਕੋਈ ਵੀ ਨਹੀਂ ਹੋ ਸਕਦਾ। ਇਹਦੇ ਵਿੱਚ ਬੜੀਆਂ ਹੀ ਮਤਲਬ ਕਿ ਬਹੁਤ ਸਾਰੇ ਸਾਡੇ ਸਮਾਜ ਦੇ ਵਿੱਚ ਇਸ ਤਰ੍ਹਾਂ ਦੀਆਂ ਇੱਕ ਰੀਤਾਂ ਚੱਲ ਪਈਆਂ ਜੀ, ਫਲਾਨੇ ਨੂੰ ਆਪਾਂ ਜ਼ਹਿਰ ਦੇ ਦਾਂਗੇ ਜੀ, ਉਹਦੀ ਪ੍ਰਾਪਰਟੀ ਸਾਡੀ ਹੋ ਜਾਊਗੀ ਜੀ, ਫਲਾਨੇ ਭਰਾ ਕੱਲਾ ਕੱਲਾ ਉਹਦਾ ਕਤਲ ਕਰਤਾ, ਉਹਨੂੰ ਜੇ ਕਤਲ ਹੋ ਗਿਆ ਜੀ, ਉਹਦੀ ਪ੍ਰਾਪਰਟੀ ਸਾਡੀ ਹੋ ਜਾਊਗੀ। ਆਮ ਤੌਰ ਤੇ ਸਾਡੇ ਸਮਾਜ ਦਾ ਹੁਣ ਅੱਜ ਕੱਲ੍ਹ ਪੈਸਾ ਪ੍ਰਧਾਨ ਹੋਣ ਕਰਕੇ ਸਾਡੇ ਸਮਾਜ ਦੇ ਵਿੱਚ ਇਹੋ ਜਿਹੀਆਂ ਸੋਚਾਂ ਜਿਹੜੀਆਂ ਦਿਮਾਗ ਦੇ ਵਿੱਚ ਆਉਣੀਆਂ ਨਾਰਮਲ ਹੀ ਨੇ ਵੀ ਫਲਾਨੀ ਕੋਠੀ, ਫਲਾਨਾ ਬਜ਼ੁਰਗ ਬੈਠਾ, ਉਹਨੂੰ ਮਾਰ ਦਈਏ ਤਾਂ ਉਹ ਕੋਠੀ ਸਾਡੀ ਹੋ ਜਾਊਗੀ। ਪਰ ਜਦੋਂ ਬਾਅਦ ਚ ਭੁਗਤਣੀ ਪੈਂਦੀ ਆ, ਫਿਰ ਪਤਾ ਲੱਗਦਾ ਵੀ ਕਿਹੜੇ ਭਾਅ ਵਿਕਦੀ ਆ। ਫਿਰ ਮੁੜ ਕੇ ਤਰੀਕਾਂ ਤੇ ਵੀ ਜਾਣਾ ਔਖਾ ਹੋ ਜਾਂਦਾ, ਮੁੜ ਕੇ ਪ੍ਰਾਪਰਟੀ ਤਾਂ ਕੀ ਮਿਲਣੀ ਹੈ, ਤਰੀਕਾਂ ਤੇ ਜਾਣਾ ਵੀ ਔਖਾ ਹੋ ਜਾਂਦਾ। ਜਿਹੜੇ ਚਾਰ ਚਾਰ ਛਿੱਲੜ ਕੋਲੇ ਹੁੰਦੇ, ਉਹ ਵੀ ਜਿਹੜੇ ਲੱਗ ਜਾਂਦੇ ਨੇ। ਸੋ ਬਾਅਦ ਚ ਪਤਾ ਲੱਗਦਾ। ਸੋ ਮੈਂ ਪਹਿਲਾਂ ਹੀ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਸ ਤਰ੍ਹਾਂ ਦੀਆਂ ਜਿਹੜੀਆਂ ਚੀਜ਼ਾਂ ਨੇ, ਇਹਨਾਂ ਚੀਜ਼ਾਂ ਦੇ ਵਿੱਚ ਕੁਝ ਨਹੀਂ ਕੱਢਣ ਪਾਉਣ ਨੂੰ ਪਿਆ। ਇਹੋ ਜਿਹੀ ਸੋਚ ਪਹਿਲੀ ਗੱਲ ਤਾਂ ਰੱਖਣੀ ਨਹੀਂ ਚਾਹੀਦੀ। ਜੇ ਕੋਈ ਰੱਖਦਾ, ਜਿਹਨੇ ਕਰ ਲਈ, ਇਹ ਨਾ ਸੋਚੇ ਕਿ ਉਹਨੂੰ ਉਹਦਾ ਹਿੱਸਾ, ਉਹ ਜਿਹੜਾ ਜਿਹਦੇ ਲਈ ਉਹਨੇ ਕੰਮ ਕੀਤਾ, ਉਹਨੂੰ ਮਿਲ ਜੂਗਾ। ਉਹਨੂੰ ਸਜ਼ਾ ਮਿਲਣੀ ਮਿਲਣੀ ਆ, ਉਹ ਤਾਂ ਵੱਟ ਤੇ ਪਈ ਆ, ਉਹ ਤਾਂ ਮਿਲਣੀ ਮਿਲਣੀ, ਪਰ ਪ੍ਰਾਪਰਟੀ ਜਿਹੜੀ ਉਹਦੇ 'ਚ ਕੁਝ ਵੀ ਨਹੀਂ ਮਿਲਣਾ। ਇਹ ਭਾਰਤੀ ਕਾਨੂੰਨ 'ਚ ਸਾਫ਼ ਤੌਰ ਤੇ ਲਿਖਿਆ ਹੋਇਆ ਕਿ ਜੇ ਤੁਸੀਂ ਕਤਲ ਕਰ ਦਿੰਦੇ ਹੋ ਕਿਸੇ ਦਾ ਜਾਂ ਕਿਸੇ ਨੂੰ ਕਿਸੇ ਵੀ ਤਰੀਕੇ ਨਾਲ ਉਹ ਕਰ ਦਿੰਦੇ ਹੋ, ਖਤਮ ਕਰ ਦਿੰਦੇ ਹੋ, ਕੋਈ ਵੀ ਪ੍ਰੂਫ ਤੁਹਾਡੇ ਖਿਲਾਫ ਜੇ ਸਾਬਤ ਹੋ ਜਾਂਦਾ, ਤੁਸੀਂ ਉਸ ਪ੍ਰਾਪਰਟੀ ਦੇ ਵਿੱਚ ਬਿਲਕੁਲ ਹੱਕਦਾਰ ਨਹੀਂ ਬਣ ਸਕਦੇ। ਜਿਹੜੀ ਤੁਹਾਡੀ ਪ੍ਰਾਪਰਟੀ ਹੈ, ਸ਼ਾਇਦ ਉਹ ਵੀ ਸ਼ਾਇਦ ਗਵਾ ਸਕਦੀ ਆ। ਇਹ ਪੂਰੇ ਮਾਇਨੇ ਨੇ, ਬਦਨਾਮੀ ਇਹਦੇ ਵਿੱਚ ਵੱਖਰੀ ਹੈ। ਪਰ ਅੱਜ ਕੱਲ੍ਹ ਸਾਡੀ ਤਰਾਸਦੀ ਇਹ ਕਿ ਸਾਡੇ ਸਮਾਜ ਦੇ ਵਿੱਚ ਇਹ ਗੱਲ ਅੱਜ ਹੁਣ ਆਮ ਹੀ ਹੋ ਗਈ ਹੈ ਕਿ ਕੋਈ ਮਤਲਬ ਕਿ ਨਾ, ਜਿਵੇਂ ਕਹਿ ਦਿੰਦੇ ਚਿੱਟਾ ਹੋ ਗਿਆ ਖੂਨ, ਹੁਣ ਤਾਂ ਸਭ ਕੁਝ ਚੱਲੀ ਜਾਂਦਾ। ਪਰ ਜਿਹੜਾ ਕਾਨੂੰਨ ਆ ਬਹੁਤ ਵਧੀਆ ਬਣਿਆ ਹੋਇਆ ਵੀ ਉਸ ਵਿਅਕਤੀ ਲਈ ਬਿਲਕੁਲ ਵੀ ਉਹ ਜਾਇਦਾਦ ਦਾ ਹੱਕਦਾਰ ਨਹੀਂ ਜਿਹੜਾ ਇਸ ਤਰ੍ਹਾਂ ਦਾ ਕਾਰਨਾਮਾ ਕਰੂਗਾ। ਸੋ ਇਸ ਚੀਜ਼ ਦੀ ਵੀ ਬਹੁਤ ਜ਼ਿਆਦਾ ਸਾਡੇ ਸਮਾਜ ਦੇ ਵਿੱਚ ਅਵੇਅਰਨੈਸ ਦੀ ਲੋੜ ਸੀ। ਇਸ ਚੀਜ਼ ਨੂੰ ਮੈਂ ਸੋਚਿਆ ਕਿ ਦੱਸਣਾ ਚਾਹੀਦਾ, ਇਸ ਚੀਜ਼ ਤੇ ਵੀ ਆਪਾਂ ਨੂੰ ਵੀਡੀਓ ਬਣਾਉਣੀ ਚਾਹੀਦੀ ਹੈ। ਧੰਨਵਾਦ ਜੀ।